ਸਤਿਕਾਰਯੋਗ ਸਾਡੀਆਂ ਵੱਖ-ਵੱਖ ਕ੍ਰਾਂਤੀਕਾਰੀ ਜਥੇਬੰਦੀਆਂ, ਤਮਾਮ ਇਨਸਾਫ ਤੇ ਲੜਾਕੂ ਆਪਣੇ ਇਨਸਾਫ ਤੇ ਲੋਕਾਂ ਦੇ ਇਨਸਾਫ ਵਾਸਤੇ ਲੜ ਰਹੀਆਂ, ਸਾਡੇ ਹਰ ਮੋਰਚੇ ਦਾ ਇੱਥੇ ਆਉਣ ਦਾ ਸਵਾਗਤ। ਮੇਰੇ ਵੀਰੋ, ਸਾਡੇ ਸਮਾਜ ਦੇ ਲੋਕੋ, ਅੱਜ ਦਿਨ ਪਰਮਾਤਮਾ ਨੇ ਵੀ ਉਹੋ ਜਿਹਾ ਕਰਤਾ ਸੀਗਾ, ਬੜੇ ਫੋਨ ਫਾਨ ਕੀਤੇ ਪਰ ਕਿਸੇ ਦਾ ਰਜਾਈ ਤੋਂ ਮੂੰਹ ਕੱਢਣ ਨੂੰ ਜੀ ਨਹੀਂ ਕਰਦਾ ਸੀ। ਪਰ ਜਿਹੜੇ ਤੁਸੀਂ ਇੱਥੇ ਆ ਗਏ, ਪਰ ਮੇਰੇ ਵੀਰੋ, ਮੈਨੂੰ ਤੁਹਾਡੇ ਇਕੱਠ ਨੂੰ ਦੇਖ ਕੇ ਲੱਗਦਾ, ਮੇਰੀਆਂ ਬੱਚੀਆਂ, ਮੇਰੀਆਂ ਭੈਣਾਂ, ਮੇਰੇ ਹਮ ਉਮਰ ਵੀਰ, ਮੈਨੂੰ ਲੱਗਦਾ ਤੁਸੀਂ ਕ੍ਰਾਂਤੀਕਾਰੀ, ਉਹ ਸੰਘਰਸ਼ੀਲ, ਉਹ ਦੁੱਖੜੇ, ਉਹ ਲੜਾਈਆਂ ਸਹਿਣ ਦੇ ਅਯੋਗ ਹੋ ਗਏ। ਤੇ ਵੀਰੋ, ਗੋਰਾ ਮੱਤਾ ਬਹੁਤ ਹੀ ਇੱਕ ਸਤਿਕਾਰਯੋਗ ਤੇ ਆਗਿਆਕਾਰੀ, ਅਸੀਂ ਇੱਕ ਕਮਾਊ ਪੁੱਤ ਕਹਿ ਲਈਏ, ਜਿਹੜੀ ਸਮਾਜ ਦੀ ਕਮਾਈ ਕਰਦਾ। ਤੇ ਮੇਰੇ ਵੀਰੋ, ਇਹੋ ਜਿਹੇ ਕ੍ਰਾਂਤੀਕਾਰੀ ਬੰਦੇ, ਕ੍ਰਾਂਤੀਕਾਰੀ ਯੋਧੇ, ਇਹ ਕੁਛ ਮਾਵਾਂ ਨੂੰ ਹੀ ਭਾਗ ਮਿਲਦਾ ਇਹੋ ਜਿਹੇ ਬੱਚੇ ਜਨਮ ਦੇਣ ਵਾਸਤੇ। ਤੇ ਮੈਂ ਸਵਾਗਤ ਕਰਦਾ ਉਹਨਾਂ ਮਾਵਾਂ ਦਾ, ਉਹਨਾਂ ਪਿਓਾਂ ਦਾ, ਜਿਨ੍ਹਾਂ ਨੇ ਇਹੋ ਜਿਹੇ ਕ੍ਰਾਂਤੀਕਾਰੀ ਬੱਚਿਆਂ ਨੂੰ ਜਨਮ ਦਿੱਤਾ ਕਿ ਤੁਹਾਡੇ ਇਨਸਾਫ ਦੀ ਖਾਤਰ, ਭਾਵੇਂ ਦੀ ਸਾਡੀਆਂ ਸਿੱਖ ਜਥੇਬੰਦੀਆਂ ਹੋਣ ਤੇ ਭਾਵੇਂ ਦੀ ਸਾਡੀ ਕ੍ਰਾਂਤੀਕਾਰੀ ਦੇ ਜਥੇਬੰਦੀ ਹੋਣ। ਮੇਰੇ ਵੀਰੋ, ਇਹ ਅੱਜ ਦੀ ਨਵੀਂ ਕੋਈ ਗੱਲ ਨਹੀਂ ਤੇ ਨਾ ਹੀ ਇਹ ਗੱਲ ਪੁਰਾਣੀ ਹੈ। ਸਾਡੇ ਪਿਛਲੇ ਰਹਿਬਰਾਂ ਤੋਂ ਚੱਲਦੀਆਂ ਹੋਈਆਂ ਲੜਾਈਆਂ ਤੁਸੀਂ ਸੁਣਦੇ ਆ ਰਹੇ ਹੋ। ਤੇ ਮੇਰੇ ਵੀਰੋ, ਕਿਸੇ ਸਮੇਂ ਦੇ ਵਿੱਚ ਬਾਈ ਢਾਲ ਦੇ ਰਾਜੇ, ਜਿਨ੍ਹਾਂ ਨੇ ਸਾਡੇ ਗੁਰੂ ਨਾਲ ਮੱਥਾ ਲਾਇਆ, ਤੇ ਉਹਨਾਂ ਬਾਈ ਢਾਲ ਦੇ ਰਾਜਿਆਂ ਦਾ ਅੱਜ ਕੀ ਹੋਇਆ ਤੁਹਾਨੂੰ ਪਤਾ ਹੋਣਾ। ਤੇ ਅੱਜ ਮੇਰੇ ਵੀਰੋ, ਕੁਝ ਲੋਕ ਸਾਡੇ ਪਿੰਡਾਂ ਦੇ ਵਿੱਚ ਸਾਡੇ ਸਮਾਜ ਨੂੰ ਦੁਖੀ ਕਰਨ ਵਾਸਤੇ ਬਾਈ ਢਾਲ ਦੇ ਜਿਹੜੇ ਰਾਜੇ ਬਣੇ ਬੈਠੇ ਆ, ਭਾਵੇਂ ਉਹ ਕਿਸੇ ਗਰੀਬ ਸਰਪੰਚ ਦੀ ਕੁੱਟਮਾਰ ਹੋਵੇ ਜਾਂ ਕਿਸੇ ਗਰੀਬ ਆਗੂ ਦੀ ਕੁੱਟਮਾਰ ਹੋਵੇ, ਤੇ ਉਹਨਾਂ ਬਾਈ ਢਾਲ ਦੇ ਰਾਜਿਆਂ ਨੂੰ ਅਸੀਂ ਦੱਸ ਦਿੰਦੇ ਆ, ਇਹਨਾਂ ਜਥੇਬੰਦੀਆਂ ਤੋਂ ਸਿੱਖ ਲੈਣਾ ਚਾਹੀਦਾ ਕਿ ਤੁਸੀਂ ਪਿਛਲਾ ਇਤਿਹਾਸ ਫਰੋਲ ਲਓ, ਜਿਨ੍ਹਾਂ ਨੇ ਦਸਵੇਂ ਪਾਤਸ਼ਾਹ ਨੂੰ ਆਪਣਾ ਕਲਗੀ ਤੋੜਾ ਦੇ ਕੇ ਤੇ ਸਿਰ ਤੇ ਹੱਥ ਰੱਖ ਕੇ ਇਹ ਗੱਲ ਕਹੀ ਸੀ, ਇਨ੍ਹੀਂ ਗਰੀਬ ਸਿੱਖਾਂ ਕੋ ਦੇਉ ਬਾਦਸ਼ਾਹੀ, ਇਨ੍ਹੀਂ ਕੋ ਸਰਦਾਰ ਬਣਾਊ, ਤਹੀਂ ਗੋਬਿੰਦ ਸਿੰਘ ਨਾਮ ਕਹਾਉ, ਚਿੜੀਏ ਸੇ ਬਾਜ ਚਲਾਊ। ਤੇ ਮੇਰੀਓ ਬੀਬੀਓ, ਤੁਸੀਂ ਬੈਠੀਆਂ ਮਾਈ ਭਾਗੋ ਵਰਗੀਆਂ, ਅੱਜ ਬੈਠੇ ਆ ਬਾਬਾ ਜੀਵਨ ਸਿੰਘ ਦੇ ਯੋਧੇ, ਅੱਜ ਬੈਠੇ ਆ ਸਾਡੇ ਦਾਸ ਦੇ ਰੈਸਲਰਾਂ ਦੇ ਬੱਚੇ ਤੇ ਮੇਰੀਓ ਭੈਣਾਂ ਦੇ ਨਿੱਕੀਆਂ ਨਿੱਕੀਆਂ ਲੜਾਈਆਂ ਤੇ ਨਿੱਕੇ ਨਿੱਕੇ ਲਾਲਚਾਂ ਦੇ ਵਿੱਚ ਆ ਕੇ ਅਸੀਂ ਉਹਨਾਂ ਬਾਈਕਾਟ ਦੇ ਲੋਕਾਂ ਦੇ ਮਗਰ ਲੱਗ ਕੇ ਆਪਦੀਆਂ ਜਥੇਬੰਦੀਆਂ ਨੂੰ, ਆਪਦੀਆਂ ਅਣਖਾਂ ਨੂੰ, ਆਪਦੇ ਲੜ ਰਹੇ ਯੋਧਿਆਂ ਨੂੰ ਬਰਕਰਾਰ ਨਾ ਰੱਖਿਆ, ਇਹਨਾਂ ਦੇ ਸਿਰ ਤੇ ਹੱਥ ਨਾ ਰੱਖਿਆ ਕਿ ਬੀਬੀਓ, ਤੁਹਾਡੇ ਤੋਂ ਆਉਣ ਲੜਾਈ ਤੁਹਾਡੀ ਆਉਣ ਵਾਲਾ ਕੋਈ ਲੜਾਈ ਲੜਨ ਵਾਲਾ ਤੁਹਾਨੂੰ ਠਿਆਉਂਦਾ ਨਹੀਂ। ਤੁਸੀਂ ਦੇਖਦੇ ਆ ਪਿੰਡਾਂ ਦੇ ਵਿੱਚ ਉਹਨਾਂ ਦਲਿਤਾਂ ਸਰਪੰਚਾਂ ਦੀਆਂ ਕੁੱਟਾਂ ਕਿਵੇਂ ਹੋ ਰਹੀਆਂ, ਸਾਡੀਆਂ ਨੌਜਵਾਨ ਬੱਚਿਆਂ ਨੂੰ ਜੋ ਪੈਂਚ ਜਾਂ ਸਰਪੰਚ ਬਣੇ, ਕਿਵੇਂ ਉਹਨਾਂ ਦੇ ਸਿਰਾਂ ਤੋਂ ਚੁੰਨੀਆਂ ਲਾਹੀਆਂ ਜਾਂਦੀਆਂ, ਭਾਵੇਂ ਉਹ ਧਰਨੇ ਤੇ ਬੈਠੀਆਂ ਹੋਣ, ਭਾਵੇਂ ਸਾਡੇ ਨੌਜਵਾਨ ਬੱਚਿਆਂ ਦੀ ਪੱਗਾਂ ਦੀ ਗੱਲ ਹੋਵੇ। ਇਹ ਵੀਰੋ ਸਮਾਜ ਦੀ ਲੜਾਈ ਹੈ, ਇਹ ਤੁਹਾਨੂੰ ਲੜਨੇ ਪੈਣੇ ਆ ਮੇਰੇ ਵੀਰੋ। ਤੇ ਜੇ ਅਸੀਂ ਰੋਟੀਆਂ ਖਾ ਕੇ, ਲੰਗਰ ਖਾ ਕੇ ਅੰਦਰ ਬਹਿਣਾ ਤੇ ਆਓ ਲੜਾਈਆਂ ਨਹੀਂ ਲੜੀਆਂ ਜਾਣੀਆਂ। ਅੱਜ ਜਿਹੜੇ ਬੰਦੇ ਸਮਾਜ ਦੀ ਲੜਾਈ ਲੜਦੇ ਆ, ਉਹਨਾਂ ਦਾ ਸਮਾਜ ਆਪੇ ਬਣ ਜਾਂਦਾ ਹੈ। ਤੁਸੀਂ ਸਮਾਜ ਦੀ ਲੜਾਈ ਲੜ ਕੇ ਦੇਖੋ ਤੇ ਸਮਾਜ ਤੁਹਾਡੇ ਲਈ, ਤੁਸੀਂ ਇੱਕ ਕਦਮ ਅੱਗੇ ਚੱਲਦੇ ਆ, ਸਮਾਜ ਤੁਹਾਡੇ ਲਈ ਦਸ ਕਦਮ ਅੱਗੇ ਚੱਲੂਗਾ। ਇਸ ਕਰਕੇ ਇਹੀ ਮੁੱਦਾ ਆਪਣੇ ਕੁਲਦੀਪ ਸਿੰਘ ਸਰਪੰਚ ਕਿਸੇ ਤਕੜੇ ਘਰਾਣੇ ਦੇ ਵਿੱਚੋਂ ਮੋਹਰ ਕਿਸੇ ਗਰੀਬ ਦੇ ਘਰੇ ਆਉਣੀ, ਇਹ ਜਰੀ ਨਹੀਂ ਜਾਂਦੀ। ਇਸ ਕਰਕੇ ਅੱਜ ਸਾਡੀਆਂ ਇਨਸਾਫ ਜਥੇਬੰਦੀਆਂ, ਗੁਰੂ ਦਸਵੇਂ ਪਾਤਸ਼ਾਹ ਨੂੰ ਬਾਣੀ ਨੂੰ ਮੰਨਣ ਵਾਲੇ ਲੋਕ ਇੱਥੇ ਬੈਠੇ ਆ ਵੀ ਇਹ ਜਿਹੜੇ ਧੱਕੇ ਹੁੰਦੇ ਆ, ਅਸੀਂ ਇਹ ਧੱਕੇ ਨਹੀਂ ਹੋਣ ਦੇਵਾਂਗੇ। ਮੈਂ ਬਾਹਲਾ ਸਮਾਂ ਤੇ ਬਾਹਲਾ ਨਾ ਕੁਝ ਕਹਿੰਦੇ ਹੋਏ, ਇਹੋ ਜਿਹੇ ਅਫਸਰਾਂ ਦਾ, ਇਹੋ ਜਿਹੇ ਜਿਹੜੇ ਐਸਡੀਐਮ ਹੈ, ਜਿਹੜੇ ਕਹਿੰਦੇ ਸੀ ਗੋਰਾ ਮੱਤੇ ਨੂੰ ਅਸੀਂ ਤੈਨੂੰ ਧਰਨਾ ਨਹੀਂ ਲਾਉਣ ਦੇਣਾ, ਅੱਜ ਸਾਡਾ ਪੰਜਾਬ ਪੂਰਾ ਇਨਸਾਫ ਆ ਗੋਰੇ ਮੱਤੇ ਦੇ ਹੱਕ ਦੇ, ਉਸ ਐਸਡੀਐਮ ਦੀ ਹਿੱਕ ਤੇ, ਇਸ ਪ੍ਰਸ਼ਾਸਨ ਦੀ ਹਿੱਕ ਤੇ ਬੈਠਾ ਐਸਡੀਐਮ ਸਾਹਿਬ। ਇਸ ਲੜਾਈ ਨੂੰ ਤੁਸੀਂ ਪਿੱਛੇ ਨਹੀਂ ਪਾ ਸਕਦੇ, ਇਹਨੂੰ ਮਰੋੜ ਤੋੜ ਨਹੀਂ ਸਕਦੇ ਤੁਸੀਂ। ਜਿਵੇਂ ਜਿਵੇਂ ਜਦ ਜਦ ਤੀਰ ਲਾਗਿਓ, ਜਦ ਜਦ ਰੋਸ ਜਾਗਿਓ, ਇਹ ਲੜਾਈਆਂ ਕ੍ਰਾਂਤੀਕਾਰੀ ਬਣਦੀਆਂ ਰਹਿਣਗੀਆਂ, ਪਰ ਇਹ ਗੋਰੇ ਮੱਤੇ ਵਾਂਗੂ ਇਨਸਾਫ ਦੇ ਕੇ ਰਹਾਂਗੇ, ਦਵਾ ਕੇ ਰਹਾਂਗੇ। ਉਸ ਪ੍ਰਸ਼ਾਸਨ ਨੂੰ, ਸਮੇਂ ਦੇ ਐਸਐਸਪੀ ਨੂੰ, ਸਮੇਂ ਦੇ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ, ਗੱਲਾਂ ਭੁੱਲ ਜਾਓ। ਗਰੀਬਾਂ ਤੇ ਹੱਤਿਆਚਾਰ, ਸਾਡੇ ਕ੍ਰਾਂਤੀਕਾਰੀ ਕਿਸਾਨਾਂ ਤੇ ਹੱਤਿਆਚਾਰ ਜਿਹੜਾ ਹੋ ਰਿਹਾ, ਅਸੀਂ ਇਹ ਨਵੀਂ ਕ੍ਰਾਂਤੀ ਲੈ ਕੇ ਆਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।